ਸਿਆਣੇ ਅਕਸਰ ਕਹਿੰਦੇ ਹੁੰਦੇ ਆ ਕਿ ਸਬਰ ਦਾ ਫਲ ਮਿੱਠਾ ਹੁੰਦਾ, ਤੇ ਸਬਰ ਹੁੰਦਾ ਕੀ ਆ ਉਹ ਅੱਜ ਬਾਈ ਕਰਮਜੀਤ ਤੋਂ ਪੁੱਛਾਂਗੇ ਆਪਾਂ। ਇੱਕ ਘੋੜੀ ਤੋਂ ਬਾਈ ਨੇ ਪੂਰਾ ਫਾਰਮ ਬਣਾ ਲਿਆ। ਪਿੰਡ ਪਹੁੰਚਿਆ ਚੱਕ ਭਾਈ ਕੇ, ਬਹੁਤ ਹੀ ਸੋਹਣਾ ਪਿੰਡ ਆ ਮਿੱਤਰੋ, ਵਿਰਾਸਤ ਸਾਂਭੀ ਹੋਈ ਹੈ ਇਸ ਪਿੰਡ ਨੇ। ਤੇ ਇਸ ਘਰ ਦੇ ਵਿੱਚ ਪੂਰੀ ਰੌਣਕ ਆ ਜਦੋਂ ਘੋੜਿਆਂ ਦਾ ਦਾਣਾ ਬਣਦਾ ਤੇ ਆਲੇ ਦੁਆਲੇ ਜਿਵੇਂ ਸਿਆਲਾਂ ਦੇ ਵਿੱਚ ਚੁੱਲ੍ਹੇ ਦੇ ਅੱਗੇ ਬਹਿ ਕੇ ਆਪਾਂ ਅੱਗ ਸੇਕਦੇ ਹਾਂ ਤੇ ਨਾਲ ਦੀ ਨਾਲੇ ਘੋੜਿਆਂ ਦਾ ਦਾਣਾ ਬਣੀ ਜਾਂਦਾ। ਅੱਜ ਤੁਹਾਨੂੰ ਬਹੁਤ ਚੰਗਾ ਫਾਰਮ ਦਿਖਾਉਣ ਲੱਗੇ ਹਾਂ। ਆਹ ਸਾਹਮਣੇ ਜਿਹੜੀ ਘੋੜੀ ਦੇਖ ਰਹੇ ਹੋ, ਇਸੇ ਤੋਂ ਇਹ ਸਾਰਾ ਲਾਣਾ ਬਾਣਾ ਤਿਆਰ ਹੋਇਆ ਹੋਇਆ। ਬਹੁਤ ਮਿਹਨਤ ਕੀਤੀ ਆ ਬਾਈ ਕਰਮਜੀਤ ਹੋਰਾਂ ਨੇ ਬਰੀਡਿੰਗ ਦੇ ਉੱਪਰ, ਤੇ ਬਹੁਤ ਚੰਗੇ ਸੱਜਣਾ ਦਾ ਵੀਰ ਹੋਰਾਂ ਨੂੰ ਸਾਥ ਰਿਹਾ। ਜਿੱਥੇ ਘੋੜੀਆਂ ਤੇ ਕੰਮ ਕੀਤਾ, ਨਾਲ ਦੀ ਨਾਲ ਥਾਰ ਪਾਰਕਰ ਤੇ ਸਾਹੀਵਾਲ ਗਾਵਾਂ ਤੇ ਬੂਰੀਆਂ ਮੱਝਾਂ ਬਹੁਤ ਚੰਗੀਆਂ ਨੇ ਬਾਈ ਹੋਰਾਂ ਕੋਲੇ। ਵੀਰ ਹੋਰੀਂ ਕਹਿੰਦੇ ਅਸੀਂ ਇੱਕ ਬੂਰੀ ਮੱਝ ਲਈ ਸੀ, ਉਸੇ ਤੋਂ ਅੱਜ ਸਾਡੇ ਕੋਲ ਬੂਰੀ ਦਾ ਜਿਹੜਾ ਪੂਰਾ ਲਾਣਾ ਤਿਆਰ ਹੋ ਗਿਆ। ਮੱਝਾਂ ਗਾਵਾਂ ਬਹੁਤ ਚੰਗੀਆਂ ਤਿਆਰ ਹੋ ਗਈਆਂ, ਸਾਹੀਵਾਲ ਵੀ। ਤੇ ਆਹ ਘੋੜਾ ਜੀ, ਇਹ ਘੋੜੇ ਦਾ ਨਾਂ ਜੀ ਸ਼ੇਰ ਹੰਸ, ਇਹ ਹੈਗਾ ਦਲਸ਼ੇਰ ਕਾਕੀ ਘੋੜੇ ਦਾ ਪੁੱਤ, ਤੇ ਇਹ ਬਾਈ ਹੋਰਾਂ ਦੀ ਹੋਮ ਬਰੀਡ ਆ। ਇਹਦਾ ਇੱਕ ਬਿਲਕੁਲ ਸਗਾ ਭਰਾ ਭਲਵਾਨ ਜੀ ਹੋਰਾਂ ਕੋਲ ਹੀ ਆ। ਜਦੋਂ ਦਲਸ਼ੇਰ ਕਾਕੀ ਪੂਰਾ ਹੋਇਆ ਸੀ ਤਾਂ ਬਾਈ ਕਰਮਜੀਤ ਨੇ ਵੀਰ ਹੋਰਾਂ ਨੂੰ ਗਿਫਟ ਕਰਤਾ ਸੀ ਉਦੋਂ। ਬਹੁਤ ਪ੍ਰੇਮ ਆ ਭਲਵਾਨ ਜੀ ਹੋਰਾਂ ਨਾਲ। ਭਲਵਾਨ ਜੀ ਹੋਰੀਂ ਵੀ ਸਾਰੇ ਪਹੁੰਚੇ ਇਸ ਸਮੇਂ। ਅੱਜ ਘੋੜਾ ਓਪਨ ਫੋਰ ਸਟੱਡ ਕੀਤਾ ਮਿੱਤਰੋ। ਇਹਦੀ ਖਾਨਦਾਨੀ ਪਿਓ ਵਾਲੇ ਪਾਸੇ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਦਲਸ਼ੇਰ ਕਾਕੀ ਲੈਜੈਂਡਰੀ ਘੋੜਾ ਸੀ ਮਿੱਤਰੋ, ਤੇ ਬਹੁਤ ਟੌਪ ਦੀ ਬਰੀਡ ਉਸ ਘੋੜੇ ਨੇ ਪੈਦਾ ਕੀਤੀ ਆ। ਜਿਹੜੇ ਖਾਸ ਗੁਣ ਕਾਕੀ ਦੇ ਵਿੱਚ ਸੀ, ਬਿਲਕੁਲ ਉਹਦੇ ਪੁੱਤ ਵਿੱਚ ਵੀ ਨੇ। ਬਹੁਤ ਮਜ਼ਬੂਤ ਛਾਤੀ, ਹੱਡ ਪੈਰ ਤੇ ਸੁਹੱਪਣ ਬਹੁਤ ਜ਼ਿਆਦਾ ਇਹਦੇ ਵਿੱਚ, ਤੇ ਬੱਚੇ ਵੀ ਇਹਦੇ ਬਹੁਤ ਚੰਗੇ ਆਏ ਨੇ। ਅੱਗੇ ਵੀਡੀਓ 'ਚ ਦਿਖਾਊਂਗਾ। ਛੋਟੀ ਉਮਰ ਦੇ ਬੱਚਿਆਂ ਤੇ ਵੱਡੀਆਂ ਰਕਮਾਂ ਲੱਗੀਆਂ ਨੇ, ਪਰ ਮਾਲਕ ਨੂੰ ਹਰ ਇੱਕ ਨੂੰ ਇਹ ਹੁੰਦਾ ਵੀ ਮੈਂ ਆਪਦੇ ਘਰੇ ਚੰਗੀ ਬਰੀਡ ਰੱਖਾਂ। ਪੈਸਾ ਮਿੱਤਰੋ ਹਮੇਸ਼ਾ ਆਉਣੀ ਜਾਣੀ ਚੀਜ਼ ਆ, ਪਰ ਇਹ ਦੇਵਤੇ ਬਹੁਤ ਕਿਸਮਤ ਦੇ ਨਾਲ ਮਿਲਦੇ ਆ। ਸ਼ੇਰ ਹੰਸ, ਇਹਦੀ ਮਾਂ ਬਾਈ ਹੋਰਾਂ ਕੋਲ ਹੀ ਆ ਤੇ ਉਹ ਵੀ ਹੋਮ ਬਰੀਡ ਆ। ਇਹਦੀ ਮਾਂ ਹੈਗੀ ਆ ਜੀ ਬਾਦਲਗੜ੍ਹ ਵਾਲੇ ਘੋੜੇ ਦੀ ਬਰੜੇ ਦੀ, ਜਿਹੜਾ ਬਾਈ ਸੰਜੂ ਕੋਲ ਹੁੰਦਾ ਸੀ, ਤੇ ਉਹ ਘੋੜਾ ਸੀ ਡਾਇਰੈਕਟ ਗੁਲਜ਼ਾਰ ਦਾ। ਤੇ ਇਹਦੇ ਵਿੱਚ ਸੂਰੇ ਵਾਲਾ ਤੇ ਕਾਕੀ ਵਾਲਾ ਬਲੱਡ ਆ ਮਿੱਤਰੋ। ਤੇ ਇਹ ਵੀ ਆਪਦੇ ਪਿਓ ਵਾਂਗੂ ਬੱਚੇ ਬਹੁਤ ਚੰਗੇ ਬਰੀਡ ਕਰ ਰਿਹਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸੁਨੱਖਪਣੇ ਦੇ ਨਾਲ ਨਾਲ ਮਜ਼ਬੂਤ ਬਹੁਤ ਜ਼ਿਆਦਾ ਆ, ਲੈਂਥ ਤੇ ਗਰਦਨ ਬਹੁਤ ਆ, ਤੇ ਛਾਤੀ ਵੀ ਬਹੁਤ ਆ ਮਿੱਤਰੋ। ਛਾਤੀ ਦਲਸ਼ੇਰ ਕਾਕੀ ਦੇ ਬੱਚਿਆਂ ਦੀ ਬਹੁਤ ਆਉਂਦੀ ਸੀ। ਤੇ ਭਲਵਾਨ ਜੀ ਹੋਰੀਂ ਜਦੋਂ ਇੱਥੇ ਆਏ ਹੋਏ ਸੀ, ਉਹ ਕਹਿੰਦੇ ਵੀ ਬਿਲਕੁਲ ਹੂਬਹੂ ਕਾਕੀ ਵਾਂਗੂ ਹੀ ਆ, ਸਿਰਫ ਜੇ ਫਰਕ ਹੈ ਤਾਂ ਕੱਦ ਦਾ। ਕੱਦ 'ਚ ਇਹ ਆਪਦੇ ਪਿਓ ਨਾਲੋਂ ਵੱਡਾ ਮਿੱਤਰੋ, ਤੇ ਸੁਨੱਖਾ ਬਿਲਕੁਲ ਆਪਦੇ ਪਿਓ ਵਰਗਾ, ਮੂੰਹ ਮਹਾਂਦਰਾ ਬਿਲਕੁਲ ਆਪਦੇ ਪਿਓ ਵਰਗਾ। ਤੇ ਹੁਣ ਆਉਣ ਵਾਲੇ ਟਾਈਮ 'ਚ ਮਿੱਤਰੋ ਉਮੀਦ ਕਰਾਂਗੇ ਕਿ ਇਹ ਘੋੜਾ ਵੀ ਆਪਦੇ ਪਿਓ ਵਾਂਗੂ ਚਮਕੂਗਾ, ਸ਼ੇਰ ਹੰਸ। ਆਜੋ ਹੁਣ ਬਾਈ ਕਰਮਜੀਤ ਹੋਰਾਂ ਨਾਲ ਤੁਹਾਡੀ ਮੈਂ ਗੱਲਬਾਤ ਵੀ ਕਰਾਉਣਾ ਤੇ ਉਹਨਾਂ ਦੇ ਫਾਰਮ ਦਾ ਆਪਾਂ ਗੇੜਾ ਲਵਾਉਂਦੇ ਹਾਂ, ਉਹਨਾਂ ਦੇ ਸਾਰੇ ਸੱਜਣ ਬੇਲੀਆਂ ਨਾਲ ਵੀ ਮਿਲਾਵਾਂਗੇ, ਉਹਨਾਂ ਦੀਆਂ ਬੂਰੀਆਂ ਮੱਝਾਂ, ਸਾਹੀਵਾਲ ਗਾਵਾਂ ਤੇ ਥਾਰ ਪਾਰਕਰ ਤੇ ਨਾਲ ਹੀ ਨੁਕਰਾ ਬਰੀਡ ਦੇ ਟੌਪ ਦੇ ਬੱਚੇ ਬੱਚੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ। ਛਾਤੀ ਦੇਖ ਲਓ ਨਾਲੇ ਘੋੜੇ ਦੀ ਤੁਸੀਂ, ਬਹੁਤ ਘੈਂਟ ਆ ਮਿੱਤਰੋ ਘੋੜਾ।
ਤੇ ਜਿਹੜੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ, ਪਿੰਡ ਚੱਕ ਭਾਈ ਕੇ ਬੁਢਲਾਡੇ ਦੇ ਬਿਲਕੁਲ ਨੇੜੇ ਪੈ ਜਾਂਦਾ। ਬਾਕੀ ਕਰਮਜੀਤ ਵੀਰ ਦਾ ਮੈਂ ਨੰਬਰ ਤੁਹਾਨੂੰ ਦੇਤਾ, ਤੁਸੀਂ ਸੰਪਰਕ ਕਰ ਲਿਓ। ਫੀਸ ਵੀ ਬਾਈ ਉਹਨਾਂ ਨੇ ਵਾਜਬ ਰੱਖੀ ਆ। ਬਾਕੀ ਦੇਵਰੂਪ ਬੰਦੇ ਆ, ਬਹੁਤ ਜ਼ਿਆਦਾ ਨਰਮ ਸੁਭਾਅ ਦਾ ਸਾਡਾ ਭਰਾ, ਤੇ ਬਾਈ ਨਾਲ ਗੱਲਬਾਤ ਜ਼ਰੂਰ ਕਰ ਲਿਓ ਤੁਸੀਂ ਜਿਸ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ। ਹੋਰ ਵੀ ਕੋਈ ਗੱਲਬਾਤ ਤੁਸੀਂ ਨੇ ਕਰਨੀ ਆ ਤਾਂ ਬਾਈ ਨੂੰ ਫੋਨ ਕਰ ਲਿਓ ਮਿੱਤਰੋ। ਅੱਜ ਨੁਕਰਿਆਂ ਦੀ ਫੈਕਟਰੀ ਦੇ ਵਿੱਚ ਲੈ ਕੇ ਪਹੁੰਚਿਆ ਮਿੱਤਰੋ ਤੁਹਾਨੂੰ। ਇੱਥੇ ਸਾਰੇ ਜਾਨਵਰ ਤੁਹਾਨੂੰ ਤਕਰੀਬਨ ਨੁਕਰੇ ਹੀ ਦੇਖਣਗੇ। ਤੇ ਇੱਕ ਤੁਹਾਨੂੰ ਮੈਂ ਕਮਾਲ ਦੀ ਗੱਲ ਹੋਰ ਦੱਸਦਾ, ਇਹ ਜਿੰਨਾ ਤੁਸੀਂ ਲਾਣਾ ਬਾਣਾ ਦੇਖ ਰਹੇ ਹੋ, ਸਿਰਫ ਇੱਕ ਘੋੜੀ ਦਾ, ਇੱਕ ਘੋੜੀ ਤੋਂ ਫਾਰਮ ਤਿਆਰ ਹੋਇਆ ਹੋਇਆ। ਇੱਕ ਸਾਡੇ ਭਰਾ ਦੀ ਮੈਂ ਮਿਹਨਤ ਤੁਹਾਨੂੰ ਅੱਜ ਦਿਖਾਉਣ ਲੱਗਿਆ ਕਿ ਇੱਕ ਘੋੜੀ ਤੋਂ ਕਿਵੇਂ ਇਹ ਫੁਲਵਾੜੀ ਤਿਆਰ ਕੀਤੀ ਆ। ਇਹਨੂੰ ਅਸਲ ਬਰੀਡਿੰਗ ਕਹਿੰਦੇ ਹੁੰਦੇ ਆ। ਮੇਰੇ ਨਾਲ ਬਾਈ ਕਰਮਜੀਤ ਸਿੰਘ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਵੀਰੇ? ਬਾਈ ਜੀ, ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਬਾਈ, ਤੁਸੀਂ ਇੱਕ ਘੋੜੀ ਤੋਂ ਮਿਹਨਤ ਕਰਕੇ ਪੂਰਾ ਫਾਰਮ ਤਿਆਰ ਕਰ ਲਿਆ ਬਾਈ ਜੀ।
ਧੰਨਵਾਦ ਬਾਈ ਤੁਹਾਡਾ ਉਰੇ ਪਹੁੰਚਣ ਲਈ। ਮਹਾਰਾਜ ਦੀ ਕਿਰਪਾ ਬਾਈ, ਇਹ ਸੱਚੇ ਪਾਤਸ਼ਾਹ ਉਹਦੀ ਦੇਣ ਆ ਮਹਾਰਾਜ ਦੀ।
ਕਿਰਪਾ ਹੀ ਚਾਹੀਦੀ ਆ ਬਾਈ। ਬਿਲਕੁਲ। ਕਿੰਨੇ ਸਾਲ ਹੋ ਗਏ ਕਰਮਜੀਤ ਬਾਈ ਆਪਾਂ ਨੂੰ ਲੱਗਿਆ ਨੂੰ ਜੀ?
ਮੈਨੂੰ ਤਕਰੀਬਨ ਵੀਹ ਬਾਈ ਸਾਲ ਹੋ ਗਏ ਬਾਈ ਇਹ ਕੰਮ ਤੇ ਲੱਗੇ ਨੂੰ।
ਵੀਹ ਬਾਈ ਸਾਲ ਹੋ ਗਏ ਜੀ। ਠੀਕ ਆ। ਤੇ ਜਿਹੜੀ ਆਪਣੀ ਸਭ ਤੋਂ ਵੱਡੀ ਘੋੜੀ ਆ, ਕਿਹੜੀ ਘੋੜੀ ਆ ਜਿਹਨੇ ਮਤਲਬ ਮੁੱਢ ਬੰਨਿਆ ਆਪਣਾ ਵੀ?
ਉਹ ਉਹ ਖੜੀ ਆ ਜੀ ਮੋਹਣੀ ਘੋੜੀ ਆ, ਹਾਂ ਮੋਹਣੀ ਹੈ ਜੀ।
ਅੱਛਾ, ਉਹ ਖੜੀ ਆ ਸਾਹਮਣੇ। ਘੋੜੀ ਦਾ ਨਾਮ ਮੋਹਣੀ ਬਾਈ ਹੈ। ਕਿੰਨੇ ਬੱਚੇ ਦੇਗੀ ਵੀਰੇ ਆਪਣੇ ਕੋਲ ਟੋਟਲ ਇਹ?
ਇਹ ਤੇਰ੍ਹਵਾਂ ਸੂਆ ਸੂਈ ਆ ਹੁਣ ਆਪਣੇ।
ਤੇਰਵਾਂ ਸੂਆ ਸੂਈ ਆ, ਤੇ ਤਕਰੀਬਨ ਘੱਟੋ ਘੱਟ ਸਤਾਰਾਂ ਅਠਾਰਾਂ ਸਾਲ ਦੀ ਹੋਊਗੀ ਘੋੜੀ ਦਾ ਬਾਈ।
ਹਾਂ, ਵਿੱਚ ਦੀ ਦੋ ਬੱਚੇ ਇਹਦੇ ਭੁਰ ਗਏ ਸੀ। ਹਾਂ ਹਾਂ ਦੋ ਬੱਚੇ।
ਲੱਗਦੀ ਅੱਜ ਇਹ ਐਂ ਆ ਵੀ ਜਿਵੇਂ ਦੋ ਦੰਦ ਬਸ਼ੇਰੀ ਹੋਵੇ, ਵੀ ਲੱਗਦੀ ਨਹੀਂ ਵੀ ਅਠਾਰਾਂ ਸਾਲ ਦੀ, ਸਤਾਰਾਂ ਸਾਲ ਦੀ ਘੋੜੀ ਹੋਊਗੀ ਇਹ।
ਇਹਦੀ ਉਮਰ ਬਹੁਤ ਜ਼ਿਆਦਾ ਆ ਬਾਈ।
ਅੱਛਾ ਜੀ।
ਇਹ ਮੈਨੂੰ ਬਾਬਾ ਜੀ ਯਾਦਵਿੰਦਰ ਜੀ ਨੇ ਚੀਮਾ ਸਾਹਿਬ ਤੋਂ ਦਿੱਤੀ ਸੀ।
ਅੱਛਾ ਵੀਰੇ।
ਇਹ ਘੋੜੀ ਮੈਂ ਵੇਚਣ ਵਾਸਤੇ ਮੈਂ ਵੇਚ ਵੀ ਦਿੱਤੀ ਸੀ ਪਝੱਤਰ ਹਜ਼ਾਰ ਦੀ।
ਅੱਛਾ ਜੀ।
ਉਹ ਬੰਦੇ ਕਹਿੰਦੇ ਵੀ ਇਹ ਬੱਚਾ ਸਿੱਟ ਗਈ, ਕਹਿੰਦੇ ਘੱਟ ਪੈਸੇ ਦੀ ਦੇ, ਫਿਰ ਮੈਂ ਇਹ ਦਿੱਤੀ ਨਹੀਂ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਬਸ ਕੋਈ ਮੇਰੇ ਦੋਸਤ ਮਿੱਤਰ ਸੱਜਣ ਆਏ, ਉਹ ਕਹਿੰਦੇ ਵੀ ਜੇ ਤੂੰ ਬਰੀਡਿੰਗ 'ਤੇ ਕੰਮ ਕਰਨਾ ਇਹ ਘੋੜੀ ਰੱਖ ਲੈ।
ਅੱਛਾ ਜੀ।
ਜੇ ਉਹਨਾਂ ਨੂੰ ਮੈਂ ਘੋੜੀ ਹੋਰ ਦੇ ਦਿੱਤੀ, ਬਾਬਾ ਜੀ ਨੂੰ ਪੈਸੇ ਦੇਣ ਗਿਆ ਸੀ, ਉਹਨਾਂ ਨੇ ਘੋੜੀ ਮੈਥੋਂ ਹੋਰ ਲੈ ਲਈ, ਇਹ ਮੈਨੂੰ ਦੇ ਦਿੱਤੀ।
ਅੱਛਾ ਜੀ। ਅੱਛਾ ਜੀ। ਅੱਛਾ ਵੀਰੇ। ਠੀਕ ਹੈ ਵੀਰੇ।
ਅਤੇ ਬਸ ਮਹਾਰਾਜ ਦੀ ਕਿਰਪਾ ਨਾਲ ਅੱਜ ਕੁਛ ਸਵੇਰੇ ਕੁਛ ਜੀ ਕਈ ਬੱਚੇ ਇਹਦੇ ਵਿਚਾਰੀ ਦੇ ਭੁਰ ਵੀ ਗਏ ਸੀ।
ਹੂੰ ਹੂੰ ਅੱਛਾ ਜੀ।
ਉਸ ਤੋਂ ਬਾਅਦ ਪਹਿਲਾਂ ਮੈਂ ਇਹ ਘੋੜੀ ਬਾਈ ਜਸ ਨੂਰਪੁਰ ਵਾਲੇ ਘੋੜੇ ਤੋਂ ਭਰਾਉਂਦਾ ਸੀ।
ਅੱਛਾ ਜੀ।
ਫਿਰ ਬਾਈ ਪਹਿਲਵਾਨਾਂ ਨਾਲ ਮਿੱਤਰਤਾ ਹੋ ਗਈ, ਉਹਨਾਂ ਨੇ ਦੱਸਿਆ ਵੀ ਬਰੜੇ ਘੋੜਾ ਬਾਈ ਬਹੁਤ ਚੰਗਾ ਬਾਦਲਗੜ੍ਹ।
ਅੱਛਾ ਜੀ। ਅੱਛਾ ਜੀ।
ਫਿਰ ਮੈਂ ਉਸ ਤੋਂ ਭਰਾਈ ਅਤੇ ਫਿਰ ਉਹ ਤੋਂ ਇੱਕ ਇਹਨੇ ਵਛੇਰੀ ਦਿੱਤੀ ਬਹੁਤ ਚੰਗੀ, ਫਿਰ ਫਿਰ ਭਰਾਈ, ਫਿਰ ਫਿਰ ਵਛੇਰੀ ਦਿੱਤੀ ਬਹੁਤ ਚੰਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਉਹ ਬਸ ਕਰਮ ਵਾਲੀ ਨੇ ਮਹਾਰਾਜ ਦੀ ਕਿਰਪਾ ਨਾਲ, ਬਸ ਉਸ ਕਿਰਪ ਮਹਾਰਾਜ ਦੀ ਕਿਰਪਾ ਨਾਲ ਰੰਗ ਲਾ ਦਿੱਤੇ।
ਅੱਛਾ ਜੀ। ਤੁਸੀਂ ਦੱਸਿਆ ਸੀ ਇਹ ਸ਼ੋਆਂ 'ਚ ਵੀ ਲਾਉਂਦੇ ਰਹੇ ਹੋ ਬਾਈ ਤੁਸੀਂ?
ਹਾਂ, ਪਹਿਲਾਂ ਸ਼ੋਆਂ 'ਚ ਲਾਉਂਦੇ ਰਹੇ ਹਾਂ ਜੀ ਅਸੀਂ, ਜਿਹੜੇ ਜ਼ਿਲ੍ਹੇ ਦੇ ਜ਼ਿਲ੍ਹਾ ਪੱਧਰੀ ਹੁੰਦੇ ਸੀ, ਉੱਥੇ ਇੱਕ ਵਾਰ ਫਸਟ ਅਤੇ ਇੱਕ ਵਾਰ ਸੈਕਿੰਡ ਆਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਬਸ ਉਹ ਤੋਂ ਬਾਅਦ ਕਿਤੇ ਲਗਾਏ ਨਹੀਂ, ਦੂਰ ਨੇੜੇ ਆਪਦੇ ਘਰੇ ਹੀ ਕੰਮ ਕਰੀ ਗਏ।
ਅੱਛਾ ਜੀ। ਹੁਣ ਵੀਰੇ ਕੋਈ ਛਿਪਕਾ ਨਹੀਂ ਆਇਆ, ਜਿਵੇਂ ਸਪੌਟਲੈਸ ਆ, ਕੋਈ ਬਾਹਲੀ ਜ਼ਿਆਦਾ ਕੋਈ ਫੁਲਕਾਰੀ ਨਹੀਂ ਆਈ ਇਹਦੇ ਸਰੀਰ ਤੇ।
ਹਾਂ, ਉਮਰ ਇਹਦੀ ਕਾਫੀ ਹੋ ਗਈ ਜੀ, ਬਸ ਲੱਗਦੀ ਇਹ ਵਛੇਰੀਆਂ ਵਰਗੀ ਹੈ।
ਅੱਛਾ ਵੀਰੇ।
ਹਾਂ
ਬਸ਼ੇਰੀਆਂ ਵਰਗੀ ਆ ਨਾ। ਠੀਕ ਆ ਬਾਈ। ਤੇ ਤੇਰਾਂ ਸੂਏ ਸੂਗੀ ਆਪਣੇ ਕੋਲ ਵੀਰੇ?
ਹਾਂ ਤੇਰਾਂ ਸੂਏ ਸੂਗੀ ਜੀ, ਇੱਕ ਦੋ ਸੂਏ ਵਿੱਚ ਦੀ ਇਹਦੇ ਮਿਸ ਹੋ ਗਏ, ਬੱਚੇ ਗੁਜ਼ਰ ਗਏ ਇਹਦੇ।
ਅੱਛਾ ਜੀ। ਅੱਛਾ ਜੀ। ਅੱਛਾ ਵੀਰੇ, ਠੀਕ ਆ। ਤੇ ਇਹਦੀ ਬੱਚੀ ਕਿਹੜੀ ਆ ਹੁਣ ਆਪਣੇ ਕੋਲ ਜਿਹੜੀ ਨੇ ਬੱਚੇ ਦਿੱਤੇ ਹੋਏ ਨੇ?
ਇਹਦੀ ਪਹਿਲੀ ਬੱਚੀ ਵੀਰ ਜੀ ਇਹ ਹੈਗੀ, ਇਹਦਾ ਨਾਮ ਸੁਰ ਸੁਰਖਾਬ ਰੱਖਿਆ ਸੀ ਅਸੀਂ।
ਸੁਰਖਾਬ, ਠੀਕ ਹੈ ਜੀ।
ਹਾਂ, ਸਾਡੇ ਕੋਲ ਕੋਈ ਚਾਲ ਪਾਉਣਾ ਸੀ ਬਾਬਾ ਹਰੀ ਸਿੰਘ, ਉਹਨੇ ਇਹਦਾ ਨਾਂ ਹਾਥੀ ਰੱਖਤਾ।
ਅੱਛਾ ਜੀ।
ਬਹੁਤ ਇਹ ਉਹਦੇ ਵਾਂਗੂ ਦਮ- ਜਾਨਦਾਰ ਸੀ, ਸਰੀਰ ਦੀ ਬਹੁਤ ਭਾਰੀ ਭੂਰੀ ਸੀ।
ਅੱਛਾ ਜੀ। ਸਰੀਰ ਦੇਖ ਕੇ ਜੀ। ਅੱਛਾ ਅੱਛਾ ਜੀ।
ਹੁਣ ਇਹ ਪੰਜ ਸੂਏ ਸੂਈ ਹੈ।
ਅੱਛਾ ਜੀ।
ਪਹਿਲਾ ਬੱਚਾ ਇਹਨੇ ਸਾਡੇ ਕੋਲੇ ਸ਼ੇਰ ਹੰਸ ਦਿੱਤਾ, ਜਿਹੜਾ ਘੋੜਾ ਅੱਜ ਆਪਾਂ ਨੇ ਫਿਲਮਾਇਆ।
ਜਿਹੜਾ ਆਪਾਂ ਅੱਜ ਘੋੜਾ ਦਿਖਾਇਆ ਦੋਸਤਾਂ ਨੂੰ ਜੀ। ਹਾਂਜੀ।
ਦੂਜਾ ਵਿਸ਼ੇਰਾ ਬਾਈ ਪ੍ਰੀਤਮ ਪਹਿਲਵਾਨ ਕੋਲੇ ਹੈ, ਮਨਸ਼ੇਰ ਕਾਕੀ।
ਠੀਕ, ਮਨਸ਼ੇਰ ਕਾਕੀ ਜਿਹੜਾ ਜੀ?
ਹਾਂਜੀ।
ਠੀਕ ਹੈ ਜੀ।
ਤੀਜੀ ਦੀ ਉਹ ਬਿੱਲੀ ਵਿਸ਼ੇਰੀ ਹੈ ਜੋ ਕਾਕੀ ਦੀ ਹੈਗੀ ਜੀ।
ਆ ਨਾਲ ਹੀ ਖੜੀ ਹੈ ਜੀ। ਦੇਖੋ ਮਾਂ ਨਾਲੋਂ ਵੀ ਵੱਡਾ ਕੱਦ ਆ ਬਾਈ ਉਹਦਾ ਹਨਾ, ਪੁੱਠਾ ਪੱਠਾ ਬਹੁਤ ਉੱਚੇ ਆ ਜੀ।
ਹਾਂਜੀ ਹਾਂ। ਤੇ ਤੀਜੀ ਵਿਸ਼ੇਰੀ ਇਹਦੀ ਆਹ ਹੈ ਜੀ ਆਪਣੀ ਅਰਜਨ ਰੌਲੀ ਵਾਲੇ ਦੀ, ਇਹ ਬਾਈ ਸੋਨੂ ਹੋਰਾਂ ਵਾਲੇ ਘੋੜੇ ਦੀ ਹੈ ਜੀ।
ਆਹਾ ਜੀ, ਇਹ ਅਰਜਨ ਰੌਲੀ ਦਾ ਜੀ ਦੱਸਿਆ ਤੁਸੀਂ? ਠੀਕ ਹੈ ਜੀ।
ਇਹ ਸਤਾਰਾਂ ਮਹੀਨੇ ਦੀ ਹੋ ਗਈ ਬਾਈ ਜੀ।
ਅੱਛਾ ਜੀ।
ਇਸ ਤੋਂ ਬਾਅਦ ਭੁੱਲਰ ਵਾਲੇ ਪਾਸ ਤੋਂ ਦਿੱਤਾ ਜੀ ਇਹਨੂੰ ਆ ਵਿਸ਼ੇਰਾ।
ਅੱਛਾ ਜੀ। ਆਹ ਸਾਹਮਣੇ ਖੜਾ ਜਿਹੜਾ ਬੱਚਾ, ਇਹ ਵੀ ਬਹੁਤ ਸੋਹਣਾ ਆਇਆ ਜੀ, ਸਪੌਟਲੈਸ ਆਇਆ ਬਿਲਕੁਲ ਹੀ।
ਹਾਂਜੀ। ਤੇ ਕੋਟ ਲੈਸ ਹੈ ਜੀ।
ਇਹਨੇ ਪੰਜ ਬੱਚੇ ਦਿੱਤੇ ਨੇ ਆਪਣੇ ਕੋਲ ਸਰਖਾਬ ਨੇ ਜੀ।
ਪੰਜ ਬੱਚੇ ਦਿੱਤੇ ਜੀ। ਹਾਂ, ਪੰਜ ਬੱਚੇ ਦਿੱਤੇ ਜੀ ਸਰਕਾਰ ਨੇ।
ਠੀਕ ਹੈ ਜੀ। ਤੇ ਆ ਆਹ ਇਹਦੀ ਬੱਚੀ ਆ ਗਈ ਜੀ।
ਇਹ ਬੱਚੀ ਹੈ ਜੀ।
ਇਹ ਕਿੰਨੀ ਉਮਰ ਦੀ ਹੋ ਗਈ ਜਿਹੜੀ ਬਿੱਲੀ ਆ ਜੀ ਆਪਣੇ?
ਇਹ ਜੀ ਇਸ ਉਹਨੂੰ ਆਪਣੀ ਅਠਾਈ ਫਰਵਰੀ ਨੂੰ ਤਿੰਨ ਸਾਲ ਦੀ ਹੋ ਗਈ।
ਅੱਛਾ ਜੀ। ਅੱਛਾ ਜੀ, ਹੁਣ ਮਲਾਤੀ ਜੀ ਇਹ?
ਹਾਂਜੀ। ਇਹ ਹਾਂਜੀ, ਇਹ ਬਾਈ ਪਹਿਲਵਾਨ ਪ੍ਰੀਤਮ ਵਾਲੇ ਜਿਹੜਾ ਅਰਜਨ ਕਾਕੀ ਉਹ ਤੋਂ ਗੱਭਣ ਹੈ ਜੀ ਹੁਣ।
ਅੱਛਾ ਜੀ, ਠੀਕ ਹੈ, ਜਿਹੜਾ ਅਰਜਨ ਰੌਲੀ ਦਾ ਬੱਚਾ ਜੀ।
ਹਾਂ, ਅਰਜਨ ਰੌਲੀ ਵਾਲੇ ਦਾ ਬੱਚਾ ਜੀ, ਉਹਦੀ ਮਾਂ ਗੋਦਾਵਰੀ ਸੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਤੁਹਾਨੂੰ ਮੈਂ ਇਹ ਨਾ ਫਾਰਮ ਇੱਧਰ ਤਾਂ ਦਿਖਾਇਆ, ਕਿੰਨੀ ਸੋਹਣੀ ਫੁਲਵਾੜੀ ਖਿੜੀ ਹੋਈ ਆ।
ਤੇ
ਇੱਕ ਘੋੜੀ ਤੋਂ ਬਾਈ ਨੇ ਪੂਰਾ ਫਾਰਮ ਤਿਆਰ ਕਰ ਲਿਆ ਬਾਈ, ਲੱਗੇ ਰਹੇ ਫਿਰ।
ਹਾਂ, ਬਸ ਉਹਦੀ ਕਿਰਪਾ ਨਾਲ ਜੀ, ਮਹਾਰਾਜ ਦੀ ਨਾਲ ਲੱਗੇ ਰਹੇ।
ਅੱਛਾ ਬਾਈ।
ਅੱਜ ਕੁਛ ਸਵੇਰੇ ਕੁਛ ਬਸ ਅੱਜ।
ਠੀਕ ਹੈ ਬਾਈ। ਵਿੱਚੋਂ ਕੁਝ ਜਾਨਵਰ ਤੁਸੀਂ ਦੱਸਿਆ ਵੀ ਦਿੱਤੇ ਵੀ ਨੇ ਆਪਾਂ ਨੇ ਹਨਾ?
ਹਾਂ, ਕਾਫੀ ਜਾਨਵਰ ਇਹ ਘੋੜੀ ਬਸ਼ੇਰੀਆਂ ਮੈਂ ਕਈ ਵੇਚਤੀਆਂ ਇਹਦੀਆਂ, ਦੋ ਤਿੰਨ ਬਸ਼ੇਰੀਆਂ ਵੇਚਤੀਆਂ ਇਹਦੀਆਂ ਜੀ।
ਅੱਛਾ ਅੱਛਾ ਜੀ। ਜੀ।
ਚਾਰ ਪੰਜ ਬਸ਼ੇਰੇ ਸੀ ਇਹਦੇ, ਉਹ ਮੈਂ ਵੇਚਤੇ।
ਅੱਛਾ ਜੀ।
ਹਾਂਜੀ।
ਅੱਗੇ ਉਹ ਵਛੇਰੀ ਇੱਕ ਸਾਂਭ ਲਈ, ਹੁਣ ਘੋੜੀ ਬਣ ਗਈ, ਉਹ ਅੱਗੇ ਬੱਚੇ ਦੇਈ ਜਾਂਦੀ ਆ ਬਾਈ।
ਹਾਂ ਜੀ, ਹਾਂ।
ਇੱਕ ਆ ਵੀ ਆਪਣੇ ਕੋਲ ਇੱਕ ਅੱਖ ਤੋਂ ਮਨਾਖੀ ਹੈ ਜੀ ਘੋੜੀ।
ਇਹਦੀ ਮਾਂ ਮਨਾਖੀ ਸੀ ਜੀ, ਮੇਰੇ ਕੋਲੇ ਬਹੁਤ ਚੰਗੀ ਸੀ।
ਅੱਛਾ ਜੀ।
ਤੇ ਪਹਿਲਾ ਬੱਚਾ ਉਹ ਮਤਲਬ ਪਹਿਲਾਂ ਰਹਿੰਦੀ ਨਹੀਂ ਸੀ, ਪਹਿਲਾ ਬੱਚਾ ਉਹ ਬਾਈ ਪ੍ਰੀਤ ਮੋਹਰਾ ਨਾਮ ਮੈਂ ਗਿਆ ਉੱਥੇ ਮੁਕਤਸਰ ਮੇਲੇ ਤੇ, ਉੱਥੇ ਮੇਰੀ ਕਿਸੇ ਨਾਲ ਦੋਸਤੀ ਹੋ ਗਈ।
ਹਾਂਜੀ।
ਉਹ ਬੰਦੇ ਸੀਗੇ ਜੀ ਆਪਣੇ ਗਦਰਾਣੇ ਦੇ, ਜੱਸੇ ਹੋਰੀ, ਸੁਖਦੇਵ ਸਿੰਘ ਬਾਈ ਦਾ ਬੇਟਾ ਸੀ ਜੱਸਾ, ਉਹਨਾਂ ਕੋਲੇ ਘੋੜਾ ਸੀ, ਉੱਥੇ ਮੈਂ ਛੱਡ ਕੇ ਆਇਆ, ਉੱਥੋਂ ਘੋੜੀ ਥੱਲੇ ਰਹਿ ਗਈ ਜੀ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਉਹਨੇ ਫਿਰ ਮਨਾਖੀ ਉਹ ਵਧੀਆ ਵਛੇਰੀ ਦਿੱਤੀ। ਉਦੋਂ ਬਾਅਦ ਆਹ ਕਾਕੀ ਦੀ ਵਛੇਰੀ, ਇੱਕ ਕਾਕੀ ਦਾ ਵਛੇਰਾ ਸੀ, ਉਹ ਮੈਂ ਬਾਈ ਫੂਲੇ ਨੂੰ ਦੇਤਾ ਜਿਉਣ ਤੋਂ
ਅੱਛਾ ਜੀ। ਬਾਈ ਤੁਸੀਂ ਕਾਕੀ ਤੋਂ ਬਹੁਤ ਘੋੜੀਆਂ ਭਰਾਈਆਂ, ਤੁਹਾਡੇ ਏਰੀਏ 'ਚ ਬਹੁਤ ਕਾਕੀ ਦੀ ਬਰੀਡ ਖੜੀ ਆ ਬਾਈ ਹਨਾ?
ਹਾਂ, ਪਰ ਬਸ ਜੀ ਮੇਰੇ ਉਹਨਾਂ ਨਾਲ ਦੋਸਤੀ ਸੀ ਬਾਈ ਪਹਿਲਵਾਨ ਉਹਨਾਂ ਨਾਲ।
ਹਾਂ, ਬਹੁਤ ਚੰਗੀ ਗੱਲ ਆ।
ਹੈ ਜੀ।
ਆਜੋ ਬਾਈ ਦਾ ਮੈਂ ਤੁਹਾਨੂੰ ਪਹਿਲਾਂ ਘੋੜਾ ਦਿਖਾ ਦਈਏ ਅੱਜ ਆਪਾਂ, ਜਿਹੜਾ ਬਾਈ ਬਿਲਕੁਲ ਹੂਬਹੂ ਅੱਜ ਭਲਵਾਨ ਜੀ ਵੀ ਆਏ ਹੋਏ ਸੀ, ਉਹ ਵੀ ਕਹਿੰਦੇ ਸੀ ਵੀ ਕਾਕੀ ਦੀ ਡਿੱਟੋ ਕਾਪੀ ਹੋਆ ਬਿਲਕੁਲ, ਵੀ ਸਾਈਜ਼ 'ਚ ਵੱਡਾ, ਨੈਣ ਨਕਸ਼ ਬਣਤਰਾਂ ਸਾਰੀਆਂ ਕਾਕੀ ਵਾਲੀਆਂ ਨੇ ਜੀ।
ਹੈਂ ਵੀ। ਹਾਂਜੀ ਬਾਈ ਜੀ। ਬਹੁਤ। ਹਾਂ, ਬਸ ਅਸੀਂ ਬਸ ਪਹਿਲਾਂ ਇਹ ਵਛੇਰਾ ਦਿੱਤਾ ਸੀ, ਉਹ ਕੋਈ ਸਾਧੂ ਸੰਤ ਆਏ, ਉਹ ਕਹਿੰਦੇ ਬਸ ਇਹਨੂੰ ਪਾਲ ਲਈ, ਕਹਿੰਦੇ ਘੋੜਾ ਬਣ ਜੂਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਬਸ ਮਹਾਰਾਜ ਦੀ ਕਿਰਪਾ ਨਾਲ ਜੀ ਅੱਜ ਘੋੜਾ ਬਣ ਗਿਆ।
ਬਾਈ ਸਾਊ ਬਹੁਤਾ, ਜਿਵੇਂ ਵਛੇਰੇ ਵਛੇਰੀਆਂ ਦੇ ਕੋਲ ਵੀ ਫਿਰੀ ਜਾਂਦੇ ਨੇ, ਕੋਈ ਐਵੇਂ ਜ਼ਿਆਦੇ ਅਗਰੈਸ਼ਨ ਨਹੀਂ ਕਰਦਾ, ਗੁੱਸਾ ਨਹੀਂ ਦਿਖਾਉਂਦਾ ਹੈਗਾ ਜੀ।
ਹਾਂ ਹਾਂ ਬਸ।
ਹਾਂ ਬਸ ਬਾਈ, ਇਹ ਬਹੁਤ ਸਾਊ ਹੈ।
ਅੱਛਾ ਜੀ।
ਆਪਦੇ ਘੋੜੀਆਂ 'ਚ ਜੇ ਖੁੱਲ੍ਹ ਵੀ ਜਾਵੇ, ਕਿਸੇ ਘੋੜੀ ਨਾਲ ਕੋਈ ਧੱਕਾ ਨਹੀਂ ਕਰਦਾ।
ਹਾਂਜੀ। ਅੱਛਾ, ਲੱਗਦਾ ਨਹੀਂ ਹੈਗਾ ਜੀ ਘੋੜੀ। ਠੀਕ ਹੈ ਜੀ, ਸਿਆਣਾ ਜੀ।
ਜੇ ਕੋਈ ਅਸੀਂ ਆਪਦੀ ਘੋੜੀ ਵੀ ਧਰਾਉਣੀ ਹੈ ਤਾਂ ਬਾਹਰੋਂ ਘੋੜੀ ਲਿਆ ਕੇ ਉਹਦੇ ਸਾਹਮਣੇ ਖੜਾ ਕੇ ਫਿਰ ਘੋੜੀ ਲੈ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਬਾਈ ਜੀ।
ਹਾਂ,
ਤੇ ਆਪਣਾ ਇਹਦਾ ਕੀ ਨਾਮ ਰੱਖਿਆ ਸੀ?
ਇਹਦਾ ਨਾਮ ਸ਼ੇਰ ਹੰਸ ਹੈ ਜੀ।
ਸ਼ੇਰ ਹੰਸ। ਕਿੰਨੀ ਉਮਰ ਦਾ ਹੋ ਗਿਆ ਜੀ ਸ਼ੇਰ ਹੰਸ?
ਇਹ ਪੰਜ ਸਾਲ ਦਾ।
ਪੰਜ ਸਾਲ ਦਾ ਹੋ ਗਿਆ।
ਹਾਂ, ਅਸੀਂ ਤਾਂ ਕਦੇ ਬਾਈ ਮਿਣਿਆ ਨਹੀਂ ਹੈਗਾ ਕਦੇ ਕੱਦ ਕਿਸੇ ਵੀ ਘੋੜੀ ਦਾ, ਹੈ ਨਾ।
ਕਿੰਨਾ ਕੱਦ ਚ ਵੀਰੇ ਹੁਣ ਜੀ? ਅੱਛਾ ਜੀ। ਨਹੀਂ ਚਲੋ ਫਿਰ ਵੀ ਦੋਸਤ ਬਹੁਤ ਪੁੱਛਦੇ ਹੁੰਦੇ ਆ ਬਈ ਕੱਦ ਨਹੀਂ ਦੱਸਿਆ ਤੁਸੀਂ।
ਐਵੇਂ ਅਸੀਂ ਸੋਚਦੇ ਹਾਂ ਵੀ ਪੈਂਹਠ ਕੁ ਪਲੱਸ ਹੋਊਗਾ ਜੀ ਕੱਦ, ਹੈਂ।
ਹਾਂ, ਪੈਂਹਠ ਇੰਚ ਕੱਦ ਆ। ਬਾਕੀ ਇਹਦੀ ਜੋ ਛਾਤੀ ਆ, ਜੋ ਸੁੰਬਾ, ਜੋ ਸਟਰਕਚਰ ਆ ਬਈ, ਬਹੁਤ ਹੈਵੀ ਆ ਇਹਦਾ ਬਿਲਕੁਲ।
ਹਾਂਜੀ ਹਾਂ।
ਤੇ ਇਹਦੀ ਫਿਰ ਫੀਸ ਕਿੰਨੀ ਕੁ ਰੱਖੀ ਹੋਈ ਹੈ ਬਈ ਆਪਾਂ ਨੇ ਘੋੜੇ?
ਇਹਦੀ ਫੀਸ ਜੀ ਅਸੀਂ ਇੱਕੀ ਹਜ਼ਾਰ ਰੁਪਇਆ ਰੱਖੀ ਹੋਈ ਹੈ, ਜੋ ਕੋਈ ਮਿੱਤਰ ਸੱਜਣ ਦੇ ਦਿੰਦੇ ਆ, ਬਸ ਉਹੀ ਕਬੂਲ ਕਰ ਲੈਂਦੇ ਹਾਂ।
ਠੀਕ ਹੈ ਵੀਰੇ। ਅੱਛਾ ਜੀ। ਨਹੀਂ ਠੀਕ ਆ, ਚਲੋ ਬਈ ਬਿਲਕੁਲ
ਇਹਦੇ ਬੱਚੇ ਬਹੁਤ ਚੰਗੇ ਆਏ ਹੋਏ ਆ।
ਜੀ।
ਇੱਕ ਬਾਈ ਪ੍ਰੀਤਮ ਪਹਿਲਵਾਨ ਦਾ ਰਿਸ਼ਤੇਦਾਰ ਹੈ, ਨੰਬਰਦਾਰ ਚੰਦੜ ਪਿੰਡ, ਉਹਦੇ ਕੋਲੇ ਬਛੇਰਾ ਇਹਦਾ ਬਹੁਤ ਚੰਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਬਾਈ ਹੋਰ ਸੀ ਪਹਿਲਵਾਨਾਂ ਦੇ ਲਾਗੇ, ਉਹ ਰੂਪੀ ਕੋਲੇ ਉਹਦੀ ਬਛੇਰੀ ਬਹੁਤ ਚੰਗੀ।
ਹਾਂਜੀ। ਅੱਛਾ ਜੀ।
ਇੱਕ ਮੁੰਡਾ ਭੀਖੀ ਹੈ ਮੇਰਾ ਦੋਸਤ ਗੁਰਦੀਪ ਸਿੰਘ, ਇਹਦੀ ਬਛੇਰੀ ਉਹਦੇ ਕੋਲੇ ਬਹੁਤ ਚੰਗੀ ਹੈ।
ਹਾਂਜੀ। ਠੀਕ ਹੈ ਜੀ।
ਇੱਕ ਬਠਿੰਡੇ ਜੋ ਬਾਬਾ ਬੋਹੜ ਕਹਿੰਦੇ ਨੇ ਆਪਣੇ, ਜਿਹੜਾ ਘੋੜਿਆਂ ਨੂੰ ਦਵਾਈਆਂ ਦਿੰਦਾ, ਉਹਦੇ ਕੋਲੇ ਬਹੁਤ ਚੰਗੀ ਬਛੇਰੀ ਹੈ ਜੀ।
ਹਾਂਜੀ। ਅੱਛਾ ਜੀ।
ਹੋਰ ਬੱਚੇ ਵੀ ਆਏ ਆ ਜੀ ਇਹਨਾਂ ਦੇ।
ਠੀਕ ਹੈ ਜੀ। ਦੇਖੋ ਪਿਓ ਨੂੰ ਤਾਂ ਮਿੱਤਰੋ ਸਾਰੇ ਜਾਣਦੇ ਆ, ਦਿਲਸ਼ੇਰ ਕਾਕੀ ਮਤਲਬ ਵੀ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ ਨਾ ਜੀ।
ਠੀਕ ਹੈ ਜੀ।
ਬਾਕੀ ਇਹਦੀ ਆਪਾਂ ਮਾਂ ਦੇਖ ਲਈ ਤੇ ਭੈਣ ਭਰਾ ਦੇਖ ਲਏ ਹਨਾ, ਜਿਹੜੀ ਹੁਣ ਇੱਕ ਇਹਦੀ ਉਹ ਹਾਂ, ਜਿਹੜੀ ਹੁਣ ਦੋਵੇਂ ਅੱਖਾਂ ਤੋਂ ਬਿੱਲੀ ਆ ਕਾਕੀ ਦੀ ਬੱਚੀ, ਤੇ ਉਹ ਦੇਖੋ ਕਿੱਡਾ ਕੱਦ ਕਰ ਗਈ ਜੀ।
ਇਹ ਤੋਂ ਇੱਕ ਤੋਂ ਇੱਕ ਉੱਚੇ ਕੱਦ ਦੇ ਬੱਚੇ ਹੈ ਜੀ ਇਹਦੇ ਭੈਣ ਭਰਾ। ਹਾਂਜੀ
ਅਜੇ ਤਿੰਨ ਸਾਲ ਦੀ ਹੋਈ ਆ, ਤੁਸੀਂ ਜਿਵੇਂ ਦੱਸ ਰਹੇ ਹੋ
ਹਾਂ, ਉਹਨੇ ਅਠਾਈ ਫਰਵਰੀ ਨੂੰ ਤਿੰਨ ਸਾਲ ਦੀ ਹੋਣੀ।
ਤਿੰਨ ਸਾਲ ਦੀ ਹੋਣਾ ਜੀ।
ਹਾਂਜੀ
ਦੇਖੋ ਖੂਨ ਇਹਦੀ ਮਾਂ ਦਾ, ਇਹਦੀ ਨਾਨੀ ਦਾ, ਸਾਰਾ ਕੁਝ ਆਪਾਂ ਨੂੰ ਪਤਾ, ਸਾਹਮਣੇ ਖੜੀ ਆ ਚੀਜ਼ ਆਪਣੀ ਬਿਲਕੁਲ ਬਈ। ਤੇ ਬਾਕੀ ਸਟਰਕਚਰ ਜਿਵੇਂ ਆਪਾਂ ਕਹੀਏ ਸੁਨੱਖਪਣਾ ਵੀ ਬਥੇਰਾ ਜੀ, ਮਜ਼ਬੂਤ ਵੀ ਆ, ਛਾਤੀ ਵੀ ਆ। ਛਾਤੀ ਕਾਕੀ ਦੇ ਬੱਚਿਆਂ 'ਚ ਮੈਂ ਵੈਸੇ ਵੀ ਦੇਖੀ ਆ, ਸਾਈਜ਼ ਬਹੁਤ ਆਉਂਦਾ ਛਾਤੀ ਦੇ ਪੁੱਠੇ ਦਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਆਪਣੇ ਪਿੰਡ ਦੀ ਗੱਲ ਕਰੀਏ ਜੀ, ਕਿੱਥੇ ਜੇ ਪੈ ਜਾਂਦਾ ਪ੍ਰੋਪਰ ਐਡਰੈਸ ਜੀ?
ਇਹ ਪਿੰਡ ਜੀ ਬੁਢਲਾਡੇ ਤੋਂ ਤਿੰਨ ਕੁ ਕਿਲੋਮੀਟਰ ਹੋਊਗਾ ਜੀ।
ਅੱਛਾ ਜੀ।
ਚੱਕ ਭਾਈ ਕੇ ਪਿੰਡ ਹੈ ਜੀ ਮੇਰਾ, ਬੱਛੂਆਣੇ ਸੁਨਾਮ ਰੋਡ 'ਤੇ ਸਥਿਤ ਹੈ ਜੀ।
ਅੱਛਾ ਜੀ।
ਹਾਂਜੀ, ਇੱਧਰੋਂ ਰੋਡ ਗੁਰਨਿਆਂ ਤੋਂ ਵੀ ਆਉਂਦਾ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਬਾਈ ਮੈਂ ਤੁਹਾਨੂੰ ਹੋਰ ਚੀਜ਼ ਪੁੱਛਣੀ ਚਾਹੂੰਗਾ। ਦੇਖੋ ਸਾਹੀਵਾਲ ਆ, ਉਹ ਵੀ ਦੁੱਧ ਨੂੰ ਬਹੁਤ ਚੰਗੀ ਮੰਨੀ ਜਾਂਦੀ ਆ।
ਹਾਂਜੀ।
ਬੂਰੀ ਮੱਝ ਦਾ ਬਹੁਤ ਚੰਗਾ ਦੁੱਧ ਮੰਨਿਆ ਜਾਂਦਾ। ਤੁਹਾਡੇ ਕੋਲ ਬੂਰੀਆਂ ਮੱਝਾਂ ਵੀ ਨੇ, ਸਾਹੀਵਾਲ ਵੀ ਆ ਗਾਂ, ਤੇ ਆ ਮੈਨੂੰ ਲੱਗਦਾ ਇੱਕ ਥਾਰ ਪਾਰਕ ਦੀ ਬੱਛੀ ਆ ਸ਼ਾਇਦ ਹਨਾ।
ਹਾਂ, ਮੇਰੇ ਕੋਲ ਬਹੁਤ ਚੰਗੀ ਸੀ ਜੀ ਥਾਰ ਪਾਰਕਰ, ਪੰਦਰਾਂ ਸੋਲਾਂ ਲੀਟਰ ਦੁੱਧ ਦਿੰਦੀ ਸੀ।
ਅੱਛਾ ਜੀ।
ਉਹ ਅਚਨਚੇਤ ਬਿਮਾਰ ਹੋ ਗਈ ਵਿਚਾਰੀ, ਚਲੀ ਗਈ। ਹੁਣ ਇੱਕੋ ਆ ਗਾਂ ਨੂੰ ਦੋਏ ਵੱਛੀਆਂ ਚੁੰਘ ਕੇ ਪਾਲਦੇ ਆ।
ਅੱਛਾ ਅੱਛਾ ਜੀ। ਅੱਛਾ ਅੱਛਾ, ਹਾਂ ਹੁਣ ਵੀ ਵੱਛੀ ਚੁੰਗਰੀ ਸੀ ਅਸੀਂ ਦੇਖਿਆ ਜੀ।
ਹਾਂ, ਦੋਏ ਵੱਛੀਆਂ ਚੁੰਘਦੀਆਂ।
ਤੇ ਬਾਈ ਫਿਰ ਬੂਰੀਆਂ ਦਾ ਕਿਵੇਂ ਸ਼ੌਂਕ ਆ ਜੀ?
ਬਸ ਮੈਨੂੰ ਬੜਾ ਸ਼ੌਂਕ ਸੀ ਜੀ ਬੂਰੀ ਮੀਣੀ ਦਾ।
ਹਾਂ ਜੀ।
ਬੂਰੀ ਮੀਣੀ ਤਾਂ ਮਿਲੀ ਨਹੀਂ ਆ, ਲੀਲੀ ਰਾਵੀ ਦਾ।
ਅੱਛਾ ਜੀ।
ਫਿਰ ਮੈਨੂੰ ਕਿਤੋਂ ਆ ਬੂਰੀ ਮੱਝ ਮਿਲੀ, ਮੇਰੇ ਰਿਸ਼ਤੇਦਾਰਾਂ ਨੇ ਦਿੱਤੀ।
ਅੱਛਾ ਜੀ।
ਉਹਨਾਂ ਕੋਲੇ ਰਹਿੰਦੀ ਨਹੀਂ ਸੀ, ਬਸ ਮੇਰੇ ਕੋਲੇ ਆ ਕੇ ਰਹਿ ਗਈ। ਕਰਮਾਂ ਵਾਲੀਆਂ ਨੇ ਬਸ ਕਰਾਉਣਾ।
ਅੱਛਾ ਅੱਛਾ ਜੀ। ਇਹਨੇ ਵੀ ਰੰਗ ਲਾਤਾ ਜੀ।
ਹਾਂ ਹਾਂ, ਇਹ ਵੀ ਇੱਕੋ ਮੱਝ ਦੇ ਸਾਰੇ ਬੱਚੇ ਜੀ।
ਅੱਛਾ, ਇਹ ਵੀ ਇੱਕੇ ਮੱਝ ਦਾ ਲਾਣਾ ਬਣਾ ਜੀ ਸਾਰਾ? ਇਹ ਇਹ ਬਰੀਡਿੰਗ ਸਬਰ ਦਾ ਕੰਮ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਜੀ, ਸਬਰ ਕਰਨਾ ਪੈਂਦਾ ਹਰ ਇੱਕ ਚੀਜ਼ ਦੇ ਵਿੱਚ। ਜੇ ਸਬਰ ਦਾ ਫਲ ਕਹਿੰਦੇ ਮਿੱਠਾ ਵੀ ਬਹੁਤ ਹੁੰਦਾ। ਤੇ ਅੱਜ ਪੂਰਾ ਦੇਖੋ ਫੁਲਵਾੜੀ ਆ ਖਿੜੀ ਹੋਈ।
ਤੇ ਜਿੱਥੇ ਮੱਝਾਂ ਟੌਪ ਦੀਆਂ ਨੇ ਬਾਈ ਕੋਲ, ਘੋੜੀਆਂ ਤੇ ਘੋੜਾ ਘਰੇ ਬਹੁਤ ਚੰਗਾ ਤਿਆਰ ਹੋ ਗਿਆ ਮਿੱਤਰੋ। ਤੇ ਘੋੜਾ ਬਾਈ ਬਾਕੀ ਆਜੋ ਨੇੜੇ ਆ ਕੇ ਦਿਖਾ ਦਈਏ ਆਪਾਂ ਇੱਕ ਵਾਰ ਦਰਸ਼ਕਾਂ ਨੂੰ। ਮੇਰੇ ਤਾਂ ਜਿਵੇਂ ਕੱਦ ਵੀ ਬਹੁਤ ਆ, ਪਰ ਘੋੜਾ ਦੱਸਦਾ ਖੜਾ। ਤੇ ਦੂਜੀ ਗੱਲ ਸਾਊ ਸੀਲ ਬਹੁਤ ਆ ਬਾਈ ਇਹ।
ਹਾਂਜੀ।
ਠੀਕ ਹੈ ਜੀ। ਤੇ ਇਹ ਮੇਲੇ ਮੂਲੇ ਤੇ ਲੈ ਕੇ ਗਏ ਹੋ ਕਿਸੇ ਦੇ ਕਿ ਨਾ ਵੀਰੇ ਜੀ?
ਬਸ ਅਸੀਂ ਤਾਂ ਜੀ ਬਸ ਇੱਕ ਮੇਲਾ ਲਾਉਂਦੇ ਹੁੰਦੇ ਹਾਂ ਮਹਾਰਾਜ ਦੇ ਚਰਨ ਛੋਹ ਆਪਣਾ ਦਮਦਮਾ ਸਾਹਿਬ ਜੀ ਤਲਵੰਡੀ, ਹਾਂ ਉੱਥੇ ਲੈ ਕੇ ਜਾਂਦੇ ਹਾਂ, ਹੋਰ ਕਿਤੇ ਨਹੀਂ ਲੈ ਕੇ ਜਾਂਦੇ।
ਅੱਛਾ, ਤਲਵੰਡੀ ਸਾਬੋ ਜੀ। ਅੱਛਾ ਜੀ। ਤੇ ਬੱਚੇ ਜਿਵੇਂ ਬਾਈ ਨੇ ਦੱਸਤੇ ਮਿੱਤਰੋ ਬਹੁਤ ਚੰਗੇ ਆਏ ਤੇ ਬਾਕੀ ਫੋਟੋਆਂ ਦਾ ਮੈਂ ਲਾ ਦੂੰ। ਫੋਟੋਆਂ ਨਾਲੋਂ ਘੋੜਾ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਣਾ, ਕਿਉਂਕਿ ਇਹਦੀ ਨਾਨੀ ਆ ਨਾ, ਉਹ ਜ਼ਿਲ੍ਹਾ ਪੱਧਰ ਦੇ ਜਿਹੜੇ ਕੰਪੀਟੀਸ਼ਨ ਹੁੰਦੇ ਸੀ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲਾਂ, ਉਹ ਜਿੱਤਦੀ ਰਹੀ ਆ। ਤੇ ਬਿਊਟੀ ਵੀ ਆ, ਸਾਈਜ਼ ਵੀ ਆ, ਮਜ਼ਬੂਤੀ ਵੀ ਆ, ਸਾਰਾ ਕੁਝ ਹੈ ਇਸ ਘੋੜੇ ਦੇ ਵਿੱਚ। ਤੇ ਫੀਸ ਬਾਈ ਉਹਨਾਂ ਨੇ ਜਾਇਜ਼ ਰੱਖੀ ਆ। ਬਾਕੀ ਬਾਈ ਹੋਰੀ ਕਹਿੰਦੇ ਵੀ ਫੇਰ ਵੀ ਸਾਨੂੰ ਕੋਈ ਅੜਨ ਵਾਲਾ ਚੱਕਰ ਨਹੀਂ ਹੈ ਕੋਈ। ਪਹਿਲੀ ਘੋੜਾ ਬਾਈ ਜੀ ਆਪਣਾ ਕਿ ਇਦੋਂ ਪਹਿਲਾਂ ਵੀ ਹੈ ਸੀ ਆਪਾਂ ਨੂੰ ਸਾਂਭ ਦਾ ਤਿਆਰ?
ਨਾ ਜੀ, ਆਪਣੇ ਕੋਲੇ ਕੋਈ ਪਹਿਲਾਂ ਘੋੜਾ ਨਹੀਂ ਸੀ, ਬਸ ਪਹਿਲੀ ਵਾਰੀ।
ਅੱਛਾ ਜੀ।
ਪਹਿਲਾਂ ਜਦੋਂ ਵੀ ਘੋੜੀ ਸੂੰਦੀ ਸੀ ਵਛੇਰੀਆਂ ਹੀ ਦਿੰਦੀ ਸੀ।
ਅੱਛਾ ਜੀ।
ਬਸ ਕਰਮ ਵਾਲੀ ਨੇ ਪਹਿਲਾ ਬੱਚਾ ਦਿੱਤਾ ਜੀ ਵਛੇਰਾ।
ਅੱਛਾ ਜੀ।
ਬਸ ਅਸੀਂ ਨੇ ਪਾਲ ਲਿਆ ਹੌਲੀ ਹੌਲੀ ਕਰਦੇ, ਬਸ ਅੱਜ ਕੁਛ ਸਵੇਰੇ ਕੁਛ, ਮਹਾਰਾਜ ਨੇ ਘੋੜਾ ਬਣਾ ਦਿੱਤਾ ਜੀ।
ਅੱਛਾ ਜੀ। ਬਿਲਕੁਲ ਜੀ। ਨਹੀਂ ਮੈਂ ਕਿਹਾ ਜਿਵੇਂ ਕਈ ਪਹਿਲੀ ਵਾਰ ਜਾਂ ਤਜਰਬਾ ਜਿਹਾ ਹੁੰਦਾ, ਥੋੜਾ ਬੰਦੇ ਨੂੰ ਔਖਾ ਲੱਗਦਾ ਹੁੰਦਾ ਵੀ ਯਾਰ ਕਿਵੇਂ ਪਾਲਾਂਗੇ, ਕਿਵੇਂ ਤਿਆਰ ਕਰਾਂਗੇ ਘੋੜਾ।
ਬਸ ਘੋੜੀਆਂ ਪਾਲਦੇ ਸੀ ਜੀ, ਉਹਨੂੰ ਮਾੜੀ ਮਾੜੀ ਮੋਟੀ ਇਹਨੂੰ ਖੁਰਾਕ ਉਹਨਾਂ ਨੂੰ ਵੱਧ ਦੇ ਦਿੰਦੇ ਸੀ।
ਅੱਛਾ ਜੀ, ਘੋੜੀਆਂ ਨਾਲੋਂ ਜੀ।
ਬਸ ਆਹੀ ਤਜਰਬਾ ਸੀਗਾ ਜੀ, ਹੋਰ ਤਾਂ ਆਪਾਂ ਨੂੰ ਕੋਈ ਉਹ ਨਹੀਂ।
ਅੱਛਾ ਜੀ।
ਦੇਸੀ ਖੁਰਾਕ ਤੇ ਪਾਲਿਆ ਹੋਇਆ ਸਾਡਾ ਵਿਚਾਰੇ ਨੂੰ।
ਅੱਛਾ ਜੀ, ਵੀ ਆਪਦਾ ਘਰ ਦਾ ਜੋ ਵੀ।
ਨਾ ਅਸੀਂ ਕਦੇ ਉਹਨੂੰ ਦੁੱਧ ਜੋ ਵੀ ਘਰੇ ਹੁੰਦਾ ਉਹ ਖਵਾ ਦਿੰਦੇ ਹਾਂ, ਨਾ ਦੁੱਧ ਨਾ ਘਿਓ, ਬਸ ਦੇਸੀ ਖੁਰਾਕ ਦਿੰਦੇ ਹਾਂ ਇਹਨੂੰ।
ਹਾਂਜੀ। ਅੱਛਾ ਜੀ।
ਸਿਆਲ 'ਚ ਬਾਜਰਾ ਵਾਲ ਕੇ ਦਿੰਦੇ ਹਾਂ, ਗਰਮੀਆਂ 'ਚ ਜੌਂ।
ਜੋ ਸਾਦਾ। ਅੱਛਾ ਜੀ। ਜੌਂ ਵਾਲ ਕੇ ਦਿੰਦੇ ਆ। ਹੁਣ ਬਾਈ ਉਹਨਾਂ ਨੇ ਦੇਗਾ ਰੱਖ ਵੀ ਰੱਖਿਆ, ਜੋ ਦੇਗਾ ਵੀ ਦਿਖਾ ਦਈਏ ਬਾਈ ਆਪਾਂ। ਤੇ ਬਾਕੀ ਬਾਈ ਦੇ ਸੱਜਣ ਮਿੱਤਰ ਆਏ ਹੋਏ ਨੇ ਜਿਹੜੇ, ਉਹਨਾਂ ਨਾਲ ਵੀ ਤੁਹਾਨੂੰ ਜਾਣੂ ਕਰਾ ਦਈਏ। ਘੋੜੀਆਂ ਵਾਲੇ ਸੱਜਣ ਹੁੰਦੇ ਨੇ। ਇੱਕ ਆਹ ਤਾਂ ਖੜੀਆਂ ਨੇ ਸਾਰੀਆਂ ਘੋੜੀਆਂ ਮਿੱਤਰੋ, ਦੇਖੋ ਖੁਰਨੀ ਤੇ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਤੇ ਇਹੀ ਹੁੰਦਾ ਜਾਂ ਸਵੇਰੇ ਉੱਠਦੇ ਹੋਣੇ ਬਾਈ ਦਰਸ਼ਨ ਸਿੱਧੇ ਘੋੜੀਆਂ ਦੇ ਹੁੰਦੇ ਹੋਣੇ ਬਾਈ ਤੁਹਾਨੂੰ।
ਹਾਂਜੀ।
ਤੇ ਇੱਧਰ ਬਾਈ ਹੋਰੀ ਆਏ ਹੋਏ ਨੇ, ਬਾਈਆਂ ਨਾਲ ਜ਼ਰੂਰ ਇੰਟਰੋਡਕਸ਼ਨ ਕਰਾ ਦਿਓ। ਬਾਈ ਹੋਰੀ ਕਿਹੜੀ ਜਗ੍ਹਾ ਤੋਂ ਨੇ ਵੀਰੇ?
ਇਹ ਬਾਈ ਜੀ ਫੂਲਾ ਸਿੰਘ ਨੇ ਮੇਰਾ ਦੋਸਤ ਆ,
ਅੱਛਾ ਜੀ।
ਇਹਦਾ ਪਿੰਡ ਤਲਵੰਡੀ ਕੋਲੇ ਹੈਗਾ ਜੀ, ਤੇ ਜਿਉਣ ਵਾਲਾ ਪਿੰਡ ਆ ਜੀ ਇਹਦਾ।
ਅੱਛਾ ਜੀ। ਅੱਛਾ ਜੀ, ਹੁਣ ਸੋਹਣਾ ਜੀ।
ਇਹ ਮੇਰਾ ਮੇਜਰ ਆ ਜੀ ਸਾਡਾ ਵੈਲਡਿੰਗ ਸੈੱਟ, ਇਹਨੇ ਬਹੁਤ ਮਦਦ ਕਰੀ ਆ ਸਾਨੂੰ ਜਗ੍ਹਾ ਬਣਾਉਣ 'ਚ ਤੇ ਘੋੜੀਆਂ ਦਾ ਫਾਰਮ ਬਣਾਉਣ 'ਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ।
ਇਹ ਮੇਰਾ ਬੇਟਾ ਜੀ ਗੁਰਸੇਵਕ ਸਿੰਘ, ਇਹ ਮੇਰਾ ਦੋਸਤ ਹੈ ਬਾਈ ਫੂਲੇ ਨਾਲ ਆਇਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਅੱਛਾ ਅੱਛਾ ਜੀ।
ਇਹ ਮੇਰਾ ਮਿੱਤਰ ਵੀ ਹੈ, ਰਿਸ਼ਤੇਦਾਰ ਵੀ ਹੈ ਜੀ।
ਅੱਛਾ, ਇਹ ਬਾਈ ਨੇ ਘੋੜੀਆਂ ਰੱਖੀਆਂ ਹੋਈਆਂ ਨੇ ਦੱਸਦਾ ਸੀ।
ਹਾਂ, ਇਹਨੇ ਘੋੜੀਆਂ ਰੱਖੀਆਂ ਜੀ ਭੀਖੀ ਤੋਂ।
ਅੱਛਾ ਅੱਛਾ ਜੀ।
ਹੂੰ ਆਹ ਸਾਡੇ ਭਾਜੀ ਨੇ ਭਸੌੜ ਤੋਂ ਨੇ ਜੀ, ਇਹਨਾਂ ਨੂੰ ਸਪੈਸ਼ਲ ਸੱਦਿਆ ਸੀ।
ਅੱਛਾ ਜੀ। ਠੀਕ ਹੈ, ਰਿਸ਼ਤੇਦਾਰ ਨਹੀਂ ਜੀ ਆਪਣੇ। ਇੱਕ ਆਹ ਮੁੰਡੇ ਦੋ ਕੁੜਤੇ ਪਜਾਮੇ ਪਾ ਕੇ ਆਏ ਨੇ ਜਿਹੜੇ।
ਸਾਡੇ ਇੱਕ ਆਹ ਦੋਸਤ ਨੇ ਜੀ, ਛੋਟੇ ਬੇਟੇ ਬੱਚੇ ਜੀ ਸਾਡੇ, ਇਹੀ ਘੋੜੀਆਂ ਸਾਡੀਆਂ ਬਹੁਤ ਦੇਖ ਰੇਖ ਕਰਦੇ ਆ।
ਅੱਛਾ ਜੀ।
ਬੜਾ ਇਹਨਾਂ ਨੂੰ ਚਾਅ ਹੈ ਘੋੜੀਆਂ ਨਾਲ ਤੇ ਬੜਾ ਬਸ ਆਪਦਾ।
ਹਾਂ ਜੀ। ਜਿਹੜੇ ਛੋਟੇ ਬੰਦਿਆਂ ਨੂੰ ਚਿਣਕ ਲੱਗ ਜੇ ਬੱਚਿਆਂ ਨੂੰ ਨਾ ਜੀ ਘੋੜੀਆਂ ਦੀ, ਉਹ ਬੰਦਾ ਬੱਚਾ ਕਿਸੇ ਮਾੜੇ ਪਾਸੇ ਨਹੀਂ ਕਦੇ ਵੀ ਜਾਊਗਾ ਜੀ।
ਹਾਂਜੀ ਹਾਂ,
ਮਿੱਤਰੋ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਅੱਜ ਦੇਖੋ ਕੁੜਤੇ ਪਜਾਮੇ ਮੁੰਡਿਆਂ ਨੇ ਪਾਏ ਨੇ, ਨਾਲੇ ਪੜ੍ਹਦੇ ਨੇ, ਨਾਲੇ ਨਾਲੇ ਘੋੜਿਆਂ ਨੂੰ ਸਾਂਭਦੇ ਨੇ ਇਹ, ਹਨਾ।
ਪੱਗਾਂ ਬੰਨੀਆਂ ਸੀ ਇਹਨਾਂ ਨੇ ਖਾਸ। ਹੂੰ।
ਬਿਲਕੁਲ। ਇੱਕ ਤੁਹਾਡਾ ਬਾਲਣ ਵਾਲਾ ਵੀ ਜੁਗਾੜ ਦਿਖਾ ਦਈਏ ਬਾਈ ਯਾਰ ਆਪਾਂ, ਹਨਾ।
ਇੱਕ ਆ ਮੇਰਾ ਬੇਟਾ ਹੁਣ ਆਇਆ ਜੀ ਪੂਰਨ, ਇਹ ਪੂਰਨ ਹੈ ਜੀ।
ਅੱਛਾ ਜੀ। ਅੱਛਾ ਜੀ, ਪੂਰਨ।
ਹਾਂ, ਇਹ ਹੁਣ ਚੁੱਲ੍ਹਾ ਚਮਕਾ ਇਹ ਸਾਂਭਦਾ ਸਾਡਾ ਸਾਰਾ ਕੁਛ ਕਰਦਾ।
ਅੱਛਾ ਅੱਛਾ ਜੀ। ਘੋੜਿਆਂ ਵਾਲਾ ਜੀ ਹੈ।
ਅੱਛਾ, ਆਜੋ ਮੈਂ ਉਹ- ਅੱਛਾ ਜੀ, ਉਹ ਉਹ ਦਿਖਾ ਦਈਏ ਅਸੀਂ।
ਮੇਰੀ ਮੈਡਮ ਗਈ ਹੋਈ ਹੈ ਜੀ ਬਾਹਰ।
ਆਹ ਦੇਖੋ ਵੀ ਐਡਾ ਦੇਗਾ ਬਾਲਿਆ ਜਾਂਦਾ ਜਿਹੜਾ ਤੁਸੀਂ ਜਿੰਨੇ ਵੀ ਨਗ ਖੜੇ ਦੇਖ ਰਹੇ ਹੋ, ਇਹਨਾਂ ਦੀ ਸਿਹਤ ਵੀ ਬਹੁਤ ਚੰਗੀ ਆ। ਤੇ ਇਹ ਚ ਹੁਣ ਬਾਜਰਾ ਕੱਲਾ ਬਾਲਿਆ ਹੋਇਆ ਬਾਈ?
ਹਾਂ ਜੀ, ਬਾਜਰਾ ਤੇ ਸਰੋਂ ਦਾ ਤੇਲ ਆ ਜੀ ਜਾਂ ਜਵੀ ਪਾ ਦਿੰਦੇ ਹਾਂ।
ਅੱਛਾ ਜੀ। ਅੱਛਾ, ਨਾਲ ਸਰੋਂ ਦਾ ਤੇਲ। ਲੈ ਵੀ ਆਹ ਦੇਖੋ, ਬਾਕੀ ਜੇ ਬਾਈ ਸੌ ਬੰਦਾ ਘੋੜੀ ਰੱਖਦਾ ਨਾ, ਸੌ ਚੋਂ ਅੱਸੀ ਬੰਦਿਆਂ ਦਾ ਤਰੀਕਾ ਅਲੱਗ-ਅਲੱਗ ਆ, ਤੇ ਬਾਈ ਉਹਨਾਂ ਦਾ ਆਹ ਤਰੀਕਾ ਜਿਹੜਾ ਤੁਹਾਨੂੰ ਦਿਖਾਈ ਜਾਂਦੇ। ਆਪਣੇ ਬਜ਼ੁਰਗ ਨਾਲੇ ਉਰੇ ਬੈਠੇ ਸੇਕ ਰਹੇ ਸੀ ਬਾਈ, ਤੇ ਨਾਲੇ ਨਾਲ ਦੀ ਨਾਲ ਉਹਨਾਂ ਦਾ ਦਾਣਾ ਘੋੜਿਆਂ ਦਾ ਬਣੀ ਗਿਆ।
ਠੀਕ ਹੈ ਜੀ।
ਲੋ ਮਿੱਤਰੋ, ਅੱਜ ਤੁਹਾਨੂੰ ਆਪਣੇ ਭਰਾ ਦੇ ਜਾਨਵਰ ਦਿਖਾਇਆ ਮੈਨੇ, ਘੋੜਾ ਦਿਖਾਇਆ ਘਰੇ ਜੰਮਿਆ ਹੋਇਆ Dilsher kaki ਦਾ ਪੋਤਾ, ਮਾਂ ਤੇ ਨਾਨੀ ਵੀ ਉਹਦੀਆਂ ਇਸੇ ਘਰੇ ਖੜੀਆਂ ਨੇ, ਬਹੁਤ ਚੰਗੀ ਬਲੱਡ ਲਾਈਨ ਦਾ। ਤੇ ਦੂਜੀ ਗੱਲ ਇਹ ਆ ਵੀ ਫੀਸ ਵੀ ਬਾਈ ਨੇ ਬਹੁਤ ਜਾਇਜ਼ ਰੱਖੀ ਹੋਈ ਆ। ਜਿਹੜੇ ਕਿਸੇ ਭਰਾ ਨੇ ਘੋੜੀ ਭਰਾਉਣੀ ਹੋਵੇ, ਉਹ ਬਾਈ ਨਾਲ ਸੰਪਰਕ ਕਰ ਲਿਓ। ਕੋਈ ਬਾਈ ਕਿਸੇ ਜਾਨਵਰ ਦੀ ਕੋਈ ਸੇਲ ਦੀ ਤਾਂ ਨਹੀਂ ਆਪਣੀ ਦੀ ਹੈ ਸਲਾਹ ਕੋਈ?
ਨਹੀਂ ਜੀ, ਆਪਾਂ ਕੋਈ ਜਾਨਵਰ ਹਲੇ ਸੇਲ
ਅੱਛਾ ਅੱਛਾ ਜੀ, ਸਾਰੇ ਤਕਰੀਬਨ ਰੱਖੇ ਹੋਏ ਨੇ ਆਪਾਂ ਨੇ।
ਰੱਖੇ ਹੋਏ ਜਾਨਵਰ।
ਠੀਕ ਆ ਬਾਈ। ਤੇ ਲਓ ਮਿੱਤਰੋ, ਵੀਡੀਓ ਕਿਵੇਂ ਲੱਗੀ ਤੇ ਸਾਡੇ ਭਰਾ ਦੇ ਜਾਨਵਰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਇੱਥੇ ਪਹੁੰਚਣ ਤੇ ਮਨ ਬਹੁਤ ਸ- ਚਿਰ ਦਾ ਸੀ ਵੀਡੀਓ ਬਣਾਉਣ ਦਾ ਹੈ ਜੀ।
ਅੱਛਾ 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 ਬਾਈ,
ਇੱਕ ਦੋ ਵਾਰੀ ਬਾਈ ਨੂੰ ਪੁੱਛਿਆ, ਬਸ ਫੇਰ ਕੋਈ ਨਾ ਕੋਈ ਕੰਮ ਧੰਦਾ ਹੋ ਜਾਂਦਾ ਸੀ, ਹਨਾ ਜੀ।
ਅੱਛਾ ਚਲੋ ਜੀ, ਹਾਂ ਚਲੋ ਜਦੋਂ ਮਹਾਰਾਜ ਨੇ ਸਬੱਬ ਕਰਨਾ ਹੁੰਦਾ ਵੀਰੇ।
ਹਾਂ, ਜਦੋਂ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ, ਉੱਦੇ ਬਾਈ ਪਹਿਲਵਾਨ ਹੋਰਾਂ ਦੇ ਗਏ ਸੀ ਉੱਥੋਂ, ਸਾਡਾ ਵੀ ਮਨ ਬਣਿਆ ਵੀ ਆਪਣੇ ਵੀ ਘੋੜੇ ਨੂੰ ਫਿਲਮਾਈਏ।
ਹਾਂ ਹਾਂ ਹੂੰ ਬਿਲਕੁਲ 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 ਬਾਈ, ਬਿਲਕੁਲ ਜੀ ਬਿਲਕੁਲ। ਧੰਨਵਾਦ ਬਾਈ ਜੀ ਬਹੁਤ ਬਹੁਤ।
ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।